Loha Channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਆ ਵਿਕਰੀ ਲਈ Honda Amaze ਦੋ ਹਜ਼ਾਰ ਤੇਰਾਂ ਮਾਡਲ। ਗੱਡੀ ਦਾ ਦੂਜਾ ਮਾਲਕ ਹੈ। ਸਾਰੇ ਚਾਰ ਟਾਇਰ ਬਿਲਕੁਲ ਨਵੇਂ ਪਵਾਏ ਹੋਏ। ਇੰਜਨ ਫੁੱਲ ਸਮੂਥ, ਕੋਈ ਵੀ ਕੰਮ ਦੀ ਲੋੜ ਨਹੀਂ। ਵਿੱਚੋਂ ਪੂਰੀ ਗੱਡੀ ਸਾਫ਼ ਆ ਅਤੇ ਕਾਗਜ਼ ਪੱਤਰ ਬਿਲਕੁਲ ਓਕੇ ਨੇ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਤਿੰਨ ਲੱਖ ਡਿਮਾਂਡ ਰੱਖੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਹੋਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਨੌਂ ਚਾਰ ਇੱਕ ਸੱਤ ਤਿੰਨ ਤਿੰਨ ਇੱਕ ਚਾਰ ਸਿਫ਼ਰ ਸੱਤ। ਕਿਸੇ ਵੀ ਪ੍ਰਕਾਰ ਦੀ ਐਡ ਲਗਾਉਣ ਵਾਸਤੇ ਅੱਠ ਇੱਕ ਨੌਂ ਅੱਠ ਅੱਠ ਦੋ ਸਿਫ਼ਰ ਤਿੰਨ ਨੌਂ ਤਿੰਨ ਦਿੱਤੇ ਹੋਏ ਨੰਬਰ ਤੇ ਵੀਡੀਓ ਜਾਂ ਫੋਟੋ ਖਿੱਚ ਕੇ ਸਾਨੂੰ ਸੈਂਡ ਕਰ ਸਕਦੇ ਹੋ।